ਸਰੇ ਜਿਹੜਾ ਸ਼ਿਵਾਨੀ ਮਹਾਂਤ ਦਾ ਕਤਲ ਹੋਇਆ ਇਹ ਕੀ ਮਾਮਲਾ ਸੀ ਪੂਰਾ ਇਹ ਮਾਮਲਾ ਜੋ ਐਸਐਸਪੀ ਸਾਹਿਬ ਗਰੰਦਰ ਵਿਧਾਤੀ ਸਰਦਾਰ ਹਰਵਿੰਦਰ ਸਿੰਘ ਗਿਰਕ ਔਰ ਡੀਐਸਪੀ ਪਲੌਰ ਸਰਦਾਰ ਸਰਵਜਿੰਦਰ ਸਿੰਘ ਮਾਲ ਵੀ ਰਹਿਨਮਾਈ ਰੇਟ ਜਿਹੜਾ ਹੈਗਾ ਟੀਮਾ ਦਾ ਗਠਨ ਕੀਤਾ ਗਿਆ ਸੀਗਾ ਕਿ ਮਿਤੀ 3 4 9 ਦੀ ਦਰਮਿਆਨੀ ਰਾਤ ਨੂੰ ਇੱਕ ਸਾਡੇ ਸਵਾਨੀ ਮੰਤ ਜਿਹੜੀ ਇੱਕ ਉਹ ਰਾਤ ਦੇ ਸਮੇਂ ਤਕਰੀਬਨ 10 11 ਵਜੇ ਦੇ ਕਰੀਬ ਜਿਹੜਾ ਹੈਗਾ ਉਹਨੇ ਨਿਤਕਰ ਮੰਤ ਨੇ ਆਪਣਾ ਭਰਾ ਪੱਪੀ ਦਰਸਿੰਦਰ ਸਿੰਘ ਪੱਪੀ ਔਰ ਉਹਦੇ ਕੋਲ ਦੋਸਤ ਸੀਗੇ ਨਾਲ ਜਿਹੜੇ ਉਹਦੇ ਨਾਲ ਅਨੇਕ ਜਿਹੜਾ ਦਾ ਭੀਮ ਸਿੰਘ ਕਿਰਤੀ ਦੀਪਾ ਇੱਕ ਨਾਮ ਨੂੰ ਉਹਦਾ ਅਰੇ ਤਾਂ ਸਾਹਮਣੇ ਨਹੀਂ ਆਇਆ ਇਹਨਾਂ ਨੂੰ ਨਾਂ ਲੈ ਕੇ ਇਹ ਸਵਾਨੀ ਮੰਤ ਆਪਣੇ ਕੰਬੇ ਸੁੱਤੀ ਪਈ ਸੀਗੀ ਔਰ ਇਹਦੇ ਜਿਹੜਾ ਗਲ ਦੇ ਵਿੱਚ ਨਹੀਂ ਪਾ ਕੇ ਬਹੁਤ ਇਹਦਾ ਗਲ ਘੁੱਟ ਕੇ ਮੂੰਹ ਤੇ ਸਹਰਾ ਰੱਖ ਕੇ ਇਹਦਾ ਨਿੱਤਕਾ ਮੰਦਨੇ ਜਿਹੜਾ ਇਹਦਾ ਕਤਲ ਕਰ ਦਿੱਤਾ ਗਿਆ ਔਰ ਇਹਦੇ ਵਿੱਚ ਜਿਹੜੀ ਨਿੱਤਕਾ ਮੰਦਿਆ ਉਹ ਮੇਨ ਮਾਸਟਰ ਮਾਈਂਡ ਆ ਔਰ ਉਹਨੇ ਜਿਹੜਾ ਇਹਦੀ ਜਿਆਦਾਤ ਖੜਪੜ ਦੀ ਕਤਲ ਜਿਹੜਾ ਕਤਲ ਕੀਤਾ ਆ ਉਹ ਨਾਲ ਮੇਨ ਬੰਦਾ ਜਿਹੜਾ ਉਹਦਾ ਪੱਪੀ ਜਤਿੰਦਰ ਪੱਪੀ ਹੈਗਾ ਉਹਦਾ ਸਗਾ ਭਰਾ ਜਿਹੜਾ 500 ਸਾਲ ਬਾਅਦ ਦਾ ਜੇਬ ਦੇ ਵਿੱਚੋਂ ਥੋੜੇ ਦਿਨ ਪਹਿਲਾਂ ਹੀ ਆਇਆ ਸੀਗਾ ਫੁੱਟ ਕੇ ਔਰ ਇਹਨਾਂ ਨੇ ਜਿਹੜੀ ਇੱਕ ਕਹਾਣੀ ਘੜ ਕੇ ਤੇ ਇਹਦਾ ਜਿਹੜਾ ਇਹ ਕਤਲ ਕੀਤਾ ਆ ਉਹ ਇਸ ਸਬੰਧ ਵਿੱਚ ਅਸੀਂ ਜਿਹੜਾ ਮਕਦਮਾ ਨੰਬਰ 170 ਮਿਤੀ 5 ਜਨਵਰੀ 29 ਨੂੰ ਅੰਡਰ ਸੈਕਸ਼ਨ 302 ਆਈਪੀਸੀ ਤਹਿਤ ਜਿਹੜਾ ਉਹ ਦਰਜ ਕੀਤਾ ਆ ਉਹ ਦਰਜੇ ਕਰਨ ਤੋਂ ਬਾਅਦ ਅਸੀਂ ਜਿਹੜੇ ਟੈਕਨੀਕਲ ਦੀ ਮਤਦਦੇ ਨਾਲ ਅਸੀਂ ਕਾਫੀ ਬਲਕਿ ਇਥੋਂ ਮਿਹਨਤ ਕਰ ਗਏ ਔਰ ਇਹਦੇ ਨਾਲ ਮੁੰਡਾ ਇੱਕ ਆਇਆ ਸੀਗਾ ਜਿਹੜਾ ਹਰਦੀਪ ਸਿੰਘ ਇਹਦੇ ਦੀਫਾ ਜਿਹਨੂੰ ਇਹ दारू ਪੁਲਾ ਕੇ ਜਿਹੜਾ ਨਾਲ ਲੈਏ ਸੀਗੇ ਔਰ ਇਹਨੂੰ ਅਸੀਂ ਲੁਧਿਆਣੇ ਤੋਂ ਇਹਦੇ ਪਿੰਡ ਤੋਂ ਜਿਹੜਾ ਇਹਨੂੰ ਗ੍ਰਿਪਡਾ ਕੀਤਾ ਆ ਔਰ ਇਹਦੇ ਕਾਫੀ ਖਲਾਸੇ ਕੀਤੇ ਆ ਕਿ ਇਹ ਜਿਹੜਾ ਹੈਗਾ ਇਹਨਾਂ ਨੇ ਜਿਹੜੀ ਗੱਤਕਾਰ ਮੱਤੇ ਆ ਇਹਦੇ ਭਰਾ ਨੇ ਜਿਹੜੀ ਇਹ ਸ਼ਰਤ ਰੱਖੀ ਸੀਗੀ ਔਰ ਸਾਨੂੰ ਇਹਨਾਂ ਨੇ दारू ਪੁਲਾ ਕੇ ਇੱਥੇ ਆ ਕੇ ਮੌਜੂਦ ਮੌਕੇ ਤੇ ਆ ਕੇ ਦੱਸਿਆ ਕਿ ਇਹਦਾ ਅਸੀਂ ਕਤਲ ਕਰਨਾ ਹੈ ਕਤਲਕਾਰ ਤੋਂ ਬਾਅਦ ਇਹ ਜਿਹੜੇ ਕਿੰਨੇ ਜਣੇ ਆ ਇੱਕ ਮੋਟਰਸਾਈਕਲ ਤੇ ਸਵਾਰ ਹੋ ਕੇ ਤੇ ਵਾਪਸ ਜਿਹੜੇ ਇਹ ਲੁਧਿਆਣੇ ਨੂੰ ਚਲ ਗਏ ਸੀਗੇ ਜਿੰਨੂੰ ਅਸੀਂ ਹਰਦੀਪ ਗਿੱਪੇ ਨੂੰ ਜਿਹੜਾ ਲੁਧਿਆਣੇ ਤੋਂ ਗ੍ਰਿਫਤਾਰ ਕਰ ਲਿਆ ਤੇ ਬਾਕੀਆਂ ਜਿਹੜੀ ਉਹ ਭਾਲ ਜਾਰੀ ਆ ਛਾਪਾ ਮਾਰੀ ਕਰਦੇ ਆ ਉਹ ਜਲਦੀ ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਜਾਏਗਾ ਸਰੇ ਜਿਹੜਾ ਸ਼ਿਵਾਨੀ ਮਹਾਂਤ ਦਾ ਕਤਲ ਹੋਇਆ ਇਹ ਕੀ ਮਾਮਲਾ ਸੀ ਪੂਰਾ ਇਹ ਇਮਾਮ ਜੋ ਜੋ ਐਸਐਸਪੀ ਸਾਹਿਬ ਜਰੰਧਰ ਵਿਧਾਤੀ ਸਰਦਾਰ ਪ੍ਰਵਿੰਦਰ ਸਿੰਘ ਗਿਰਕ ਔਰ ਡੀਐਸਪੀ ਪਲਾੌਰ ਸਰਦਾਰ ਸਰਵਜਿੰਦਰ ਸਿੰਘ ਬੰਦ ਵੀ ਰਹਿਮਾਈ ਹੇਠ ਜਿਹੜਾ ਹੈਗਾ ਟੀਮਾ ਦਾ ਗਠਨ ਕੀਤਾ ਗਿਆ ਸੀਗਾ ਕਿ ਮਿਤੀ 3 4 9 ਦੀ ਦਰਮਿਆਨੀ ਰਾਤ ਨੂੰ ਇੱਕ ਸਾਡੇ ਸ਼ਵਾਨੀ ਮੰਦ ਜਿਹੜੀ ਇੱਥੇ ਗੁਰਾਇਆ ਰਹਿੰਦੀ ਸੀ ਔਰ ਉਹਦੇ ਨਾਲ ਉਹਦਾ ਇੱਕ ਚੇਲਾ ਰਿੰਦਾ ਸੀ ਮਿਤਕਾ ਮਹਾਂਦੇ ਦਾ ਉਹ ਰਾਤ ਦੇ ਸਮੇਂ ਤਕਰੀਬਨ 10 11 ਵਜੇ ਦੇ ਕਰੀਬ ਜਿਹੜਾ ਹੈਗਾ ਉਹਨੇ ਨਿਤਕਾ ਮਤ ਨੇ ਆਪਣਾ ਭਰਾ ਪੱਪੀ ਪੰਦਰ ਸਿੰਘ ਪੱਪੀ ਔਰ ਉਹਦੇ ਕੋਲ ਦੋਸਤ ਸੀਗੇ ਨਾਲ ਜਿਹੜੇ ਉਹਦੇ ਨਾਲ ਅਵੇਕ ਨਗਾਹਾ ਭੀਪ ਸਿੰਘ ਜਿਹੜੀ ਦੀਪਾ ਇੱਕ ਨਾਮ ਨੂੰ ਉਹਦਾ ਅਰੇ ਦਾ ਸਾਹਮਣੇ ਨਹੀਂ ਆਇਆ ਇਹਨਾਂ ਨੂੰ ਨਾਲ ਲੈ ਕੇ ਇਸ ਵਾਰੀ ਮੰਤਰ ਆਪਣੇ ਕੰਬੇ ਸੁੱਤੀ ਪਈ ਸੀਗੀ ਔਰ ਇਹਦੇ ਜਿਹੜਾ ਗੱਲ ਦੇ ਵਿੱਚ ਨਹੀਂ ਪਾ ਕੇ ਉਹ ਜਿਹੜਾ ਕਾਲਕੁੱਟ ਕੇ ਮੂੰਹ ਤੇ ਸਹਾਰਾ ਰੱਖ ਕੇ ਜਿਹੜਾ ਨਿੱਤਕਾ ਮੰਦਰੇ ਦਾ ਨਿੱਤਕਾ ਰੱਖਿਆ ਉਹਦੇ ਵਿੱਚ ਜਿਹੜੀ ਨਿੱਤਕਾ ਮੰਦਿਆ ਉਹ ਮੇਨ ਮਾਸਟਰ ਮਾਈ ਦਾ ਔਰ ਉਹਨੇ ਜਿਹੜਾ ਇਹਦੀ ਜਿਆਦਤ ਖੜਪੜ ਦੀ ਕਾਤਲ ਜਿਹੜਾ ਕਤਲ ਕੀਤਾ ਆ ਉਹ ਨਾਲ ਮੇਨ ਬੰਦਾ ਜਿਹੜਾ ਉਹਦਾ ਪੱਪੀ ਗਿਤੇਂਦਰ ਪੱਪੀ ਦਾ ਬਹੁਤ ਸਾਲ ਪਾਣ ਸੀ ਦਾ ਜੀਐਮ ਦੇ ਵਿੱਚ ਕੁਲੇ ਦਿਨ ਪਹਿਲਾਂ ਹੀ ਆਇਆ ਸੀਗਾ ਛੋਟੇ ਦੇ ਵਿੱਚ ਅਸੀਂ ਜਿਹੜਾ ਮਕਦਮਾ ਨੰਬਰ 170 ਮਦੀਪ ਪੰਜ ਨੋ 25 ਨੋ ਇੰਟਰਸੈਕਸ਼ਨ ਤੇ ਅਸੂਦੋ ਆਈਪੀਸੀ ਤੇ ਜਿਹੜਾ ਉਹ ਦਰਜ ਕੀਤਾ ਆ ਉਹ ਦਰਜੀਤ ਕਰਨ ਤੋਂ ਬਾਅਦ ਅਸੀਂ ਜਿਹੜੇ ਟੈਕਨੀਕਲ ਦੀ ਮਤਦਦੇ ਨਾਲ ਅਸੀਂ ਕਾਫੀ ਮਤਲਬ ਕਿ ਇਥੋਂ ਮਿਹਨਤ ਕਰਕੇ ਔਰ ਇਹਦੇ ਨਾਲ ਮੁੰਡਾ ਇੱਕ ਆਇਆ ਸੀਗਾ ਜਿਹੜਾ ਹਰਦੀਪ ਸਿੰਘ ਇਹ ਸੀਫਾ ਜਿਹਨੂੰ ਇਹ दारू ਪਲਾ ਕੇ ਜਿਹੜਾ ਨਾਲ ਲੈਏ ਸੀਗੇ ਔਰ ਇਹਨੂੰ ਅਸੀਂ ਲੁਧਿਆਣੇ ਤੋਂ ਇਹਦੇ ਪਿੰਡ ਤੋਂ ਜਿਹੜਾ ਇਹਨੂੰ ਗ੍ਰਿਪ ਦਾ ਕੀਤਾ ਆ ਉਹ ਇੱਥੇ ਕਾਫੀ ਖੁਲਾਸੇ ਕੀਤੇ ਆ ਕਿ ਇਹ ਜਿਹੜਾ ਇਹਦਾ ਇਹਨਾਂ ਨੇ ਜਿਹੜੇ ਦਿੱਤਕਾ ਮੱਧਿਆ ਇਹਦੇ ਭਰਾ ਨੇ ਜਿਹੜੀ ਇਹ ਸ਼ਾਸਤ ਰੱਖੀ ਸੀਗੀ ਔਰ ਸਾਨੂੰ ਇਹਨਾਂ ਨੇ ਦਾਰੂ ਪਿਲਾ ਕੇ ਇੱਥੇ ਆ ਕੇ ਮੌਜੂਦ ਮੌਕੇ ਤੇ ਆ ਕੇ ਦੱਸਿਆ ਕਿ ਇਹਦਾ ਅਸੀਂ ਕਤਲ ਕਰਨਾ ਆ ਕਤਲ ਕਰਨ ਤੋਂ ਬਾਅਦ ਇਹ ਜਿਹੜੇ ਕਿੰਨੇ ਜਣੇ ਆ ਇੱਕ ਮੋਟਰਸਾਈਕਲ ਤੇ ਸਵਾਰ ਹੋ ਕੇ ਤੇ ਵਾਪਸ ਜਿਹੜੇ ਇਹ ਲੁਧਿਆਣੇ ਨੂੰ ਚੱਲ ਗਏ ਸੀਗੇ ਜਿੱਦੋਂ ਅਸੀਂ ਹਰਬੀਜ ਦੀਪੇ ਨੂੰ ਜਿਹੜਾ ਲੁਧਿਆਣੇ ਤੋਂ ਗ੍ਰਿਫਤਦਾਰ ਕਰ ਲਿਆ ਤੇ ਬਾਕੀਆਂ ਦੀ ਜਿਹੜੀ ਉਹ ਭਾਲ ਜਾਰੀ ਆ ਛਾਪਾ ਮਾਰੀ ਕਰਦੇ ਆ ਉਹ ਜਲਦੀ ਉਹਨਾਂ ਨੂੰ ਵੀ ਗ੍ਰਿਫਤਦਾਰ ਕੀਤਾ ਜਾਏਗਾ ਸਾਰੇ ਜਿਹੜਾ ਸ਼ਿਵਾਨੀ ਮਹਾਂਤ ਦਾ ਕਤਲ ਹੋਇਆ ਇਹ ਕੀ ਮਾਮਲਾ ਸੀ ਪੂਰਾ ਇਹ ਮਾਮਲਾ ਜੋ ਐਸਐਸਪੀ ਸਾਹਿਬ ਗਰੰਦਰ ਵਿਆਤੀ ਸਰਦਾਰ ਪਰਮਿੰਦਰ ਸਿੰਘ ਗਿਰਕ ਔਰ ਡੀਐਸਪੀ ਪਲਾੌਰ ਸਰਦਾਰ ਸਰਵਜਿੰਦਰ ਸਿੰਘ ਬਾਲ ਦੀ ਰਹਿਮਾਈ ਰੇਟ ਜਿਹੜਾ ਹੈਗਾ ਟੀਮਾ ਦਾ ਗਠਨ ਕੀਤਾ ਗਿਆ ਸੀਗਾ ਕਿ ਮਿਤੀ 3 4 9 ਦੀ ਦਰਮਿਆਨੀ ਰਾਤ ਨੂੰ ਇੱਕ ਸਾਡੇ ਸ਼ਵਾਨੀ ਮੰਤ ਜਿਹੜੀ ਇੱਥੇ ਦੁਰਾਇਆ ਰਹੀ ਸੀ ਔਰ ਉਹਦੇ ਨਾਲ ਉਹਦਾ ਇੱਕ ਚੇਲਾ ਲਿੰਦਾ ਹੈ ਨਿਤਕਾ ਮਹਾਂਦੇ ਦਾ ਉਹ ਰਾਤ ਦੇ ਸਮੇਂ तकरीबन 10 11 ਵਜੇ ਦੇ ਕਰੀਬ ਜਿਹੜਾ ਹੈਗਾ ਉਹਨੇ ਨਿਤਕਾ ਮੰਤ ਨੇ ਆਪਣਾ ਭਰਾ ਕੋਪੀ ਦਰਦ ਸਿੰਘ ਪੱਪੀ ਔਰ ਉਹਦੇ ਕੋ ਦੋਸਤ ਸੀਗੇ ਨਾਮ ਜਿਹੜੇ ਉਹਦੇ ਨਾਲ ਦੇਖ ਨਗਾ ਹਪੀ ਸਿੰਘ ਗਰੀਬ ਦੀਪਾ ਇੱਕ ਨਾਮ ਨੂੰ ਮਾ ਉਹਦਾ ਇਹ ਨਾਮ ਸਾਹਮਣੇ ਨਹੀਂ ਆਇਆ ਇਹਨਾਂ ਨੂੰ ਨਾਮ ਲੈ ਕੇ ਇਹ ਸਵਾਨੀ ਮਤ ਆਪਣੇ ਕਮਰੇ ਸੁਤੀ ਪਈ ਸੀਗੀ ਔਰ ਇਹਦੇ ਜਿਹੜਾ ਗੱਲ ਦੇ ਵਿੱਚ ਨਹੀਂ ਪਾ ਕੇ ਬਹੁਤ ਇਹਦਾ ਗਲ ਘੁੱਟ ਕੇ ਮੂੰਹ ਤੇ ਸਹਰਾ ਰੱਖੇ ਜਿਹੜਾ ਇਹਦਾ ਕਤਲ ਮੰਦਰੇ ਜਿਹੜਾ ਇਹਦਾ ਕਤਲ ਕਰ ਦਿੱਤਾ ਗਿਆ ਔਰ ਇਹਦੇ ਵਿੱਚ ਔਰ ਉਹਨੇ ਜਿਹੜਾ ਇਹਦੀ ਜ਼ਿਆਦਤ ਰੱਪਣ ਦੀ ਖਾਤਰ ਜਿਹੜਾ ਕਤਲ ਕੀਤਾ ਆ ਉਹ ਨਾਲ 메ਨ ਬੰਦਾ ਜਿਹੜਾ ਉਹਦਾ ਪੱਪੀ ਜਤਿੰਦਰ ਪੱਕੀ ਹੈਗਾ ਉਹਦਾ ਸਗਾ ਭਰਾ ਜਿਹੜਾ 5-6 ਸਾਲ ਬਾਅਦ ਦਾ